ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਸਨੀ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਆਪਣੇ ਇਸ YouTube channel king kabaddi ਤੇ। ਦੋਸਤੋ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਹਰ ਸਾਲ ਪਾਕਿਸਤਾਨ ਦੇ ਵਿੱਚ ਨਨਕਾਣਾ ਸਾਹਿਬ ਕਬੱਡੀ ਕੱਪ ਕਰਵਾਇਆ ਜਾਂਦਾ ਤੇ ਦੋਸਤੋ, ਇਸ ਵਾਰ ਵੀ ਨਨਕਾਣਾ ਸਾਹਿਬ ਕਬੱਡੀ ਕੱਪ ਕਰਾਇਆ ਜਾਊਗਾ। ਤੇ ਇਸ ਵਾਰ ਦੋਸਤੋ, ਨਨਕਾਣਾ ਸਾਹਿਬ ਕਬੱਡੀ ਕੱਪ ਉੱਤੇ ਆਪਣੇ ਪੰਜਾਬ ਦੇ ਵਿੱਚੋਂ ਇੱਕ ਟੀਮ ਬਣੀ ਆ ਸਿੰਘ ਵਾਰੀਅਰਸ ਦੀ। ਤੇ ਸਿੰਘ ਵਾਰੀਅਰਸ ਦੀ ਟੀਮ ਦੇ ਵਿੱਚ ਦੋਸਤੋ, ਆਪਣੇ ਪੰਜਾਬ ਦੇ ਚੋਟੀ ਦੇ ਸੁਪਰਸਟਾਰ ਪਲੇਅਰ ਹੋਣਗੇ। ਜੇ ਪਲੇਅਰਾਂ ਦੀ ਗੱਲ ਕਰੀਏ ਕਿ ਕਿਹੜੇ ਕਿਹੜੇ ਪਲੇਅਰ ਹੋਣਗੇ, ਤਾਂ ਦੋਸਤੋ, ਇਸ ਟੀਮ ਦੇ ਵਿੱਚ ਪਲੇਅਰ ਹੋਣਗੇ ਗੁਰਵਿੰਦਰ ਘਾਂਗਾ, ਸੱਤੂ ਖਡੂਰ ਸਾਹਿਬ, ਭਿੰਦੂ ਦਤਾਲ, ਮਨਜੋਤ ਮਾਛੀਵਾੜਾ ਸਾਹਿਬ, ਰਾਜੂ ਕੋਟਲਾ ਭੜੀ, ਮਨ ਸਿੰਘ ਦੁਲਟ ਦਿੜਬੇ ਵਾਲਾ, ਗੋਪੀ ਮਾਣਕੀ, ਗੁਰਦਿੱਤ ਟਾਰਜਨ ਤੇ ਆਪਣੇ ਸਾਰਿਆਂ ਦਾ ਇੰਡੀਆ ਦਾ ਚਹੇਤਾ ਨੰਬਰ 1 ਰੇਡਰ ਅੰਬਾ ਸੁਰ ਸਿੰਘ ਤੇ ਨਾਲ ਹੀ ਦੋਸਤੋ ਰਾਜਾ ਪੱਧਰੀ ਵਾਲਾ ਤੇ ਹੋਰ ਵੀ ਦੋਸਤੋ ਆਪਣੇ ਇੱਕ ਦੋ ਪੰਜਾਬ ਦੇ ਹੋਰ ਪਲੇਅਰ ਹੋਣਗੇ ਇਸ ਟੀਮ ਦੇ ਵਿੱਚ। ਤੇ ਬਾਕੀ ਦੋਸਤੋ, ਪਾਕਿਸਤਾਨ ਦੀ ਟੀਮ ਹੋਊਗੀ ਤੇ ਇੱਕ ਇਹ ਬਹੁਤ ਵੱਡਾ ਮੈਚ ਹੋਊਗਾ। ਸੋ ਬਾਕੀ ਇਹ ਸੀ ਦੋਸਤੋ ਇਸ ਕਬੱਡੀ ਕੱਪ ਬਾਰੇ ਜਾਣਕਾਰੀ ਤੇ ਬਾਕੀ ਜਦੋਂ ਵੀ ਇਸ ਕਬੱਡੀ ਕੱਪ ਬਾਰੇ ਹੋਰ ਜਾਣਕਾਰੀ ਮਿਲੂਗੀ ਤਾਂ ਉਹ ਵੀ ਆਪਾਂ ਤੁਹਾਨੂੰ ਜਲਦ ਦੱਸ ਦੇਵਾਂਗੇ ਆਪਣੇ ਇਸ YouTube channel ਤੇ ਵੀਡੀਓ ਪਾ ਕੇ। ਸੋ ਦੋਸਤੋ, ਇਦਾਂ ਦੀ ਕਬੱਡੀ ਦੀ ਹਰੇਕ ਅਪਡੇਟ ਸਭ ਤੋਂ ਪਹਿਲਾਂ ਜਾਣਨ ਲਈ ਤੁਸੀਂ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਵੋ। ਸੋ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।